ਭਾਜਪਾ ਦੀਆਂ ਜਿਹੜੀਆਂ ਨੀਤੀਆਂ ਨੇ, ਜਿਹੜੀ ਵੰਡ ਪਾਓ, ਜਿਹੜੀ ਫਿਰਕਾ ਪ੍ਰਸਤੀ ਦੀ ਜਿਹੜੀ ਰਾਜਨੀਤੀ, ਜਿਹੜੀ ਧਰਮਾਂ ਦੀ ਜਾਤਾਂ ਦੀ ਰਾਜਨੀਤੀ ਜਿਹੜੀ ਉਹ ਕਰਦੇ ਨੇ, ਨਫ਼ਰਤ ਦੀ ਜਿਹੜੀ ਰਾਜਨੀਤੀ ਕਰਦੇ ਨੇ, ਸੋ ਨਫ਼ਰਤ ਦੀ ਰਾਜਨੀਤੀ ਦਾ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਹੈਗਾ। ਪੰਜਾਬ ਦੇ ਲੋਕ ਭਾਜਪਾ ਨੂੰ ਪਹਿਲਾਂ ਵੀ ਨਕਾਰਦੇ ਆਏ ਨੇ ਤੇ ਅੱਗੇ ਵੀ ਨਕਾਰਦੇ ਰਹਿਣਗੇ। ਸੋ ਬੈਟਰ ਆ ਕਿ ਉਹ ਇੱਕ ਵੱਡਾ ਦਿਲ ਦਿਖਾ ਕੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਦੇ ਵਪਾਰੀਆਂ ਨੂੰ ਨਾਲ ਲੈ ਕੇ ਉਹਨਾਂ ਦੇ ਨੂੰ ਚੱਲਣ, ਉਹਨਾਂ ਦੇ ਲਈ ਕੁਛ ਨਾ ਕੁਛ ਲੈ ਕੇ ਆਉਣ। ਹੋ ਸਕਦਾ ਕਿ ਪੰਜਾਬ ਦੇ ਲੋਕ ਉਹਨਾਂ ਲਈ ਕੋਈ ਵੱਡਾ ਦਿਲ।
ਹਰਿਆਣਾ ਦੇ ਮੁੱਖ ਮੰਤਰੀ ਦਾ ਇਹ ਸਾਫ਼ ਤੌਰ ਤੇ ਕਹਿਣਾ ਕਿ ਮੈਂ ਭਰਾ ਨੂੰ ਨਹੀਂ ਜਾਣਦਾ, ਮੈਨੂੰ ਇਹ ਨਹੀਂ ਪਤਾ ਕਿੱਥੋਂ ਵਿਧਾਇਕ ਨੇ, ਇਹਨੂੰ ਕਿਵੇਂ ਕਿਸ ਸਰਬ ਨਾਲ ਦੇਖਦੇ ਹੋ ਫਿਰ ਤੁਸੀਂ?
ਦੇਖੋ, ਸੁਭਾਵਿਕ ਆ ਕਿ ਜਿਸ ਤਰੀਕੇ ਨਾਲ ਮੈਂ ਕੱਲ੍ਹ ਦਾ ਮੀਡੀਆ ਦੇ ਵਿੱਚ ਇਸ ਚੀਜ਼ ਨੂੰ ਰੱਖਿਆ ਤੇ ਬੰਦਾ ਹੁਣ ਮੀਡੀਆ 'ਚ ਕਿਵੇਂ ਆ ਕੇ ਕਹਿ ਦੇਵੇ ਕਿ ਮੈਂ ਇਹ ਸਾਰਾ ਕੁਝ ਕੀਤਾ ਹੈਗਾ। ਸੋ ਉਹ ਸੈਣੀ ਸਾਹਿਬ ਵੀ ਜਾਣਦੇ, ਉਹਨਾਂ ਦਾ ਮਨ ਜਾਣਦਾ ਕਿ ਉਹਨਾਂ ਨੇ ਕੀ ਐਫਰਟ ਜਿਹੜੇ ਲਾਏ ਨੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ, ਤੇ ਉਹ ਜਿਹੜੇ ਕਾਮਯਾਬ ਨਹੀਂ ਹੋਏ।
ਵਿਅਕਤੀ ਕੌਣ ਹੈ?
ਮੈਮ, ਜਿਸ ਜਿਸ ਇਨਫੋਰਮਰ ਬਾਰੇ ਤੁਸੀਂ ਕਹਿ ਰਹੇ ਹੋ, ਬੀਜੇਪੀ ਦੇ ਕਲੋਜ਼ ਹੈ ਉਹ ਬੰਦਾ? ਮਤਲਬ
ਜਿਹੜਾ ਤੁਹਾਨੂੰ ਮਿਲਿਆ ਹੈਗਾ ਵਿਅਕਤੀ, ਜਿਹੜਾ ਤੁਸੀਂ ਨਾਮਵਰ ਵਿਅਕਤੀ ਦੀ ਗੱਲ।
ਨਾਮਵਰ ਵਿਅਕਤੀ ਹੈ ਤਾਂ ਸੁਭਾਵਿਕ ਹੈ ਕਿ ਉਹਨਾਂ ਦਾ ਸਹਿਚਾਰ ਸਾਰਿਆਂ ਦੇ ਨਾਲ ਹੀ ਹੋਊਗਾ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਉਹ ਬੀਜੇਪੀ ਦਾ ਨਹੀਂ,
ਹਾਂ, ਮੈਂ ਇਹ ਕਿਤੇ ਨਹੀਂ ਕਿਹਾ ਕਿ ਉਹ ਬੰਦਾ ਬੀਜੇਪੀ ਦਾ, ਮੈਂ ਬੀਜੇਪੀ ਸ਼ਬਦ ਕਿਤੇ ਨਹੀਂ ਯੂਜ਼ ਕੀਤਾ ਤੇ ਮੈਂ ਫੇਰ ਕਲੀਅਰ ਕਰ ਦਵਾਂ।
ਫਿਰ ਉਹਨਾਂ ਨੂੰ ਕਿਵੇਂ ਪਤਾ, ਮਤਲਬ ਆਪਾਂ ਉਹਨਾਂ ਤੇ ਵਿਸ਼ਵਾਸ ਕਿੱਦਾਂ ਕੀਤਾ ਜੇ ਉਹ ਬੀਜੇਪੀ ਦੇ ਵਿੱਚ ਨਹੀਂ ਹੈਗੇ? How are you?
ਦੇਖੋ, ਜੇ ਕੋਈ ਨਾਮਵਰ ਵਿਅਕਤੀ ਹੈਗਾ ਜਿਨ੍ਹਾਂ ਦਾ ਸੰਗਰੂਰ 'ਚ ਨਹੀਂ ਪੂਰੇ ਪੰਜਾਬ ਦੇ ਵਿੱਚ ਕੋਈ ਨਾਮ ਹੈਗਾ, ਤੇ ਉਹ ਬੰਦਾ ਲਗਾਤਾਰ ਮੈਨੂੰ ਇੱਕ ਹਫ਼ਤਾ ਜਿਹੜਾ ਅਪਰੋਚ ਕਰ ਰਹੇ ਨੇ, ਕਾਲ ਕਰ ਰਹੇ ਨੇ, ਮਿਲ ਮਿਲ ਰਹੇ ਨੇ, ਤਾਂ ਸੁਭਾਵਿਕ ਹੈ ਕਿ ਗੱਲ ਜਿਹੜੀ ਹੈਗੀ ਹੈ।
ਹੁਣ ਸੰਗਰੂਰ ਲੀਡਰਸ਼ਿਪ ਕਹਿ ਰਹੀ ਹੈ ਕਿ ਜੇਕਰ ਕੋਈ ਇਹਨਾਂ ਗੱਲਾਂ ਦੇ ਵਿੱਚ ਤੱਥ ਨਹੀਂ ਹੈਗੇ ਜਾਂ ਤਾਂ ਨਰਿੰਦਰ ਕੌਰ ਭਰਾਜ ਇਹਨੂੰ ਸਾਹਮਣੇ ਲੈ ਕੇ ਆਉਣ, ਨਹੀਂ ਉਹਨਾਂ ਦੇ ਵੱਲੋਂ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ ਤੇ ਪ੍ਰਦਰਸ਼ਨ ਵੀ ਕਰਨਗੇ ਤੁਹਾਡੇ ਗੇਟ ਅੱਗੇ ਆ ਕੇ।
ਦੇਖੋ, ਮੈਂ ਨਾ ਕਿਸੇ ਪ੍ਰਦਰਸ਼ਨ ਤੋਂ ਡਰਦੀ ਹਾਂ, ਨਾ ਕਿਸੇ ਕਾਨੂੰਨੀ ਕਾਰਵਾਈ ਤੋਂ ਡਰਦੀ ਹਾਂ। ਮੈਂ ਇੱਕ ਸੰਗਠਨ ਦਾ ਹਿੱਸਾ ਹੈਗੀ ਹਾਂ, ਪਾਰਟੀ ਦਾ ਹਿੱਸਾ ਹੈਗੀ ਹਾਂ। ਮੈਂ ਜਿਹੜੀ ਗੱਲ ਆ, ਜਿਹੜੇ ਫੈਕਟ ਨੇ, ਜਿਹੜੀ ਸੱਚਾਈ ਆ, ਮੈਂ ਡਿਟੇਲਜ਼ ਸਾਰੀਆਂ ਆਪਣੀ ਪਾਰਟੀ ਹਾਈ ਕਮਾਂਡ ਨੂੰ ਦੇ ਚੁੱਕੀ ਹਾਂ। ਅੱਗੋਂ ਪਾਰਟੀ ਹਾਈ ਕਮਾਂਡ ਦਾ ਜਿਹੜਾ ਵੀ ਮੈਨੂੰ ਹੁਕਮ ਹੋਊਗਾ ਉਸ ਦੇ ਉੱਤੇ ਅਸੀਂ ਖੜ੍ਹੇ।